ਅ, ਇੱਕ ਤਾਂ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪਿੰਡਾਂ ਵਾਲਿਆਂ ਨੂੰ, ਇਹ ਜਿਹੜਾ ਕੁਐਸਚਨੇਅਰ ਤਿਆਰ ਕੀਤਾ ਹੈ, ਇਹ ਤਾਂ ਇੱਕ ਤਾਂ ਸਾਰੇ ਪਿੰਡ, ਹਰ ਪਿੰਡ ਦੇ ਵਿੱਚ ਜਿਹੜੇ ਪਿੰਡ ਦੀ ਐਂਟਰੀ ਪੁਆਇੰਟ ਨੇ ਜਿਹੜੇ, ਉੱਥੇ ਇਹਦੀਆਂ ਫਲੈਕਸਾਂ ਬਣਾ ਕੇ ਲਾ ਦਿੱਤੀਆਂ ਜਾਣ। ਦੂਸਰਾ ਸਭ ਤੋਂ ਵੱਡੀ ਗੱਲ, ਪੀਸਫੁਲ ਰਿਹਾ ਜਾਏ। ਸਾਡੀ ਕਿਸੇ ਨਾਲ ਕੋਈ ਨਿੱਜੀ ਲੜਾਈ ਨਹੀਂ, ਸਾਡੀ ਨੀਤੀਆਂ ਦੀ ਲੜਾਈ ਹੈ। ਭਾਜਪਾ ਵਾਲੇ ਚਾਹਣਗੇ ਵੀ ਕਨਫਰੰਟੇਸ਼ਨ ਹੋਵੇ, ਅਸੀਂ ਕਿਸੇ ਕੀਮਤ ਤੇ ਕਨਫਰੰਟੇਸ਼ਨ ਨਹੀਂ ਕਰਨੀ। ਸਾਡੇ ਸਵਾਲ ਨੇ, ਉਹਨਾਂ ਦੇ ਜਵਾਬ ਉਹਨਾਂ ਨੂੰ ਦੇਣੇ ਪੈਣਗੇ। ਇਹ ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਜੋ ਜਦੋਂ ਸਾਡੇ ਕੋਲੋਂ ਵੋਟ ਮੰਗਦੇ ਆ ਤਾਂ ਅਸੀਂ ਉਹਨਾਂ ਤੇ ਸਵਾਲ ਕਰਾਂਗੇ। ਪਰ ਆਪਣੇ ਸਾਰੇ ਵਰਕਰਾਂ ਨੂੰ, ਆਮ ਅ, ਪੇਂਡੂਆਂ ਨੂੰ, ਸ਼ਹਿਰੀਆਂ ਨੂੰ ਇਹ ਬੇਨਤੀ ਹੈ ਵੀ ਸਵਾਲ ਕਰਨ ਵੇਲੇ ਜ਼ਬਤ 'ਚ ਰਹਿਣਾ ਬਹੁਤ ਜ਼ਰੂਰੀ ਹੈ। ਜ਼ਬਤ 'ਚ ਰਹੋਗੇ ਤਾਂ ਤੁਹਾਡੇ ਸਵਾਲਾਂ ਦਾ ਦਬਾਅ ਹੋਏਗਾ। ਜੇ ਵਾਇਲੈਂਟ ਹੋਏ ਤਾਂ ਉਹ ਪੋਲਰਾਈਜੇਸ਼ਨ ਕਰਨ ਵਿੱਚ ਸਫਲ ਹੋ ਜਾਣਗੇ BJP ਵਾਲੇ। ਇਹ ਅਸੀਂ ਕਿਸੇ ਕੀਮਤ ਤੇ ਨਹੀਂ ਚਾਹੁੰਦੇ। ਉਹ ਅ, ਜਿਹੜੇ ਸਵਾਲ ਅਸੀਂ ਅ, ਕਰਨੇ ਚਾਹਾਂਗੇ ਸਾਰੇ, ਜਿਹੜੇ ਅਸੀਂ ਫੈਸਲਾ ਕੀਤਾ ਹੈ। ਪਹਿਲਾ ਸਵਾਲ ਹੈ ਵੀ ਅੰਦੋਲਨ ਸਮੇਂ ਕਿਸਾਨਾਂ ਸਾਹਮਣੇ ਕਿੱਲ ਕਿਉਂ ਗੱਡੇ ਗਏ, ਬੈਰੀਕੇਡ ਕਿਉਂ ਲਾਏ, ਅੱਥਰੂ ਗੈਸ ਕਿਉਂ ਛੱਡੀ, ਗੋਲੀਆਂ ਕਿਉਂ ਚਲਾਈਆਂ? ਕੀ ਅਸੀਂ ਵਿਦੇਸ਼ੀ ਹਾਂ? ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਦੂਜਾ ਸਵਾਲ ਹੈ, ਨੌਜਵਾਨ ਕਿਸਾਨ ਸ਼ੁਭਕਰਨ ਨੂੰ ਗੋਲੀ ਮਾਰ ਕੇ ਸ਼ਹੀਦ ਕਿਉਂ ਕੀਤਾ? ਕਿਸਾਨਾਂ ਦੇ ਟਰੈਕਟਰ ਕਿਉਂ ਭੰਨੇ? ਚਾਰ ਸੌ ਕਿਸਾਨ ਕਿਉਂ ਫੱਟੜ ਕੀਤੇ? ਤੀਜਾ ਸਵਾਲ ਹੈ, ਐਮਐਸਪੀ ਦੀ ਕਾਨੂੰਨੀ ਗਰੰਟੀ ਦਾ ਵਾਅਦਾ ਕਰਕੇ ਕਿਉਂ ਮੁੱਕਰੇ? ਸਵਾਮੀਨਾਥਨ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ? ਸੀ ਟੂ ਪੰਜਾਹ ਪਰਸੈਂਟ ਫਾਰਮੂਲਾ ਲਾਗੂ ਕਰਨ ਵਿੱਚ ਕੀ ਮੁਸ਼ਕਲ ਹੈ? ਨੰਬਰ ਚਾਰ, ਲਖੀਮਪੁਰ ਖੀਰੀ ਦੇ ਕਤਲਾਂ ਵਿੱਚ ਇਨਸਾਫ ਲਈ ਰੋੜੇ ਕਿਉਂ ਅਟਕਾਏ ਗਏ? ਅਜੇ ਮਿਸ਼ਰਾ ਟੈਨੀ ਨੂੰ ਸਰਕਾਰੀ ਪਨਾਹ ਦੇਣ ਲਈ ਮੰਤਰੀ ਮੰਡਲ ਵਿੱਚ ਕਿਉਂ ਰੱਖਿਆ ਗਿਆ? ਨੰਬਰ ਪੰਜ, ਦਿੱਲੀ ਅੰਦੋਲਨ ਸਮੇਂ ਕਿਸਾਨਾਂ ਉੱਤੇ ਦਰਜ ਕੀਤੇ ਸਾਰੇ ਕੇਸ ਵਾਪਸ ਕਿਉਂ ਨਹੀਂ ਲਏ ਗਏ? ਨੰਬਰ ਛੇ, ਕਾਰਪੋਰੇਟਾਂ ਦਾ ਕਰਜ਼ਾ ਮਾਫ ਕਰਨ ਵਿੱਚ ਵਿੱਚ ਜੇ ਦਿੱਕਤ ਨਹੀਂ ਤਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਵਿੱਚ ਕੀ ਮੁਸ਼ਕਲ ਹੈ? ਨੰਬਰ ਸੱਤ, ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਵਾਅਦਾ ਖਿਲਾਫੀ ਕਰਕੇ ਪਾਰਲੀਮੈਂਟ ਵਿੱਚ ਕਿਉਂ ਪੇਸ਼ ਕੀ ਕਿਉਂ ਪੇਸ਼ ਕੀਤਾ? ਨੰਬਰ ਅੱਠ, ਪ੍ਰਦੂਸ਼ਣ ਵਾਲੇ ਕਾਨੂੰਨ ਵਿੱਚੋਂ ਖੇਤੀ ਖੇਤਰ ਬਾਹਰ ਕਿਉਂ ਨਹੀਂ ਕੱਢਿਆ? ਨੰਬਰ ਨੌਂ, ਚੋਣ ਬਾਂਡਾਂ ਦੇ ਭ੍ਰਿਸ਼ਟਾਚਾਰ ਰਾਹੀਂ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਕੋਲ ਕਿਉਂ ਵੇਚਿਆ ਗਿਆ? ਨੰਬਰ ਦਸ, ਭਾਖੜਾ ਤੇ ਪੌਂਗ ਡੈਮਾਂ ਉੱਤੇ ਡੈਮ ਸੇਫਟੀ ਐਕਟ ਬਣਾ ਕੇ ਪੰਜਾਬ ਤੋਂ ਕਿਉਂ ਖੋਹੇ ਗਏ? ਨੰਬਰ ਗਿਆਰਾਂ, ਸਾਈਲੋਜ਼ ਦੇ ਬਹਾਨੇ ਪੰਜਾਬ ਦੀਆਂ ਮੰਡੀਆਂ ਕਿਉਂ ਤੋੜ ਰਹੇ ਹੋ? ਇਹ ਗਿਆਰਾਂ ਸਵਾਲ ਨੇ ਜਿਹੜੇ ਫਲੈਕਸਾਂ ਬਣਾ ਕੇ ਸਾਰੇ ਪਿੰਡਾਂ ਦੇ ਐਂਟਰੀ ਪੁਆਇੰਟਸ ਤੇ ਲਾ ਦਿੱਤੇ ਜਾਣਗੇ। ਭਾਜਪਾ ਵਾਲੇ ਜੇ ਜਾਣਗੇ, ਉਹਨਾਂ ਤੇ ਸਵਾਲ ਇਹ ਕੀਤੇ ਜਾਣਗੇ, ਪਰ ਰਿਹਾ ਜਾਏਗਾ ਪੀਸਫੁਲ। ਇਹ ਪਹਿਲੀ ਸ਼ਰਤ ਸਾਡੀ, ਸਾਡੇ ਕੇਡਰ ਨੂੰ, ਸਾਡੇ ਲੋਕਾਂ ਨੂੰ, ਉਹਨਾਂ ਨੂੰ ਅਪੀਲ ਹੈ।
ਧੰਨਵਾਦ।
ਸਰ, ਇੱਕ ਹਿੰਦੀ ਚ ਮਾੜਾ ਜਿਹਾ ਕਰ ਦਿਓ ਜੀ।
ਹਾਂਜੀ।
ਹਿੰਦੀ ਚ ਥੋੜਾ ਜਿਹਾ ਬੋਲ ਦਿਓ ਫਿਰ।
ਹਾਂ।
ਤਾਂ ਲੇਕਿਨ ਕਈ ਵਾਰ ਐਸਾ ਹੋ ਜਾਂਦਾ, ਸਿਚੁਏਸ਼ਨ ਹੈ ਜੀ ਬਣ ਜਾਂਦੀ ਹੈ ਕਿ ਕਿਸੇ ਕੈਂਡੀਡੇਟ ਦਾ ਜਾਂ BJP ਲੀਡਰ ਦਾ ਕੋਈ ਫਿਜ਼ੀਕਲ ਨੁਕਸਾਨ ਵੀ ਹੋ ਸਕਦਾ, ਇਹ ਸੰਭਾਵਨਾ ਰਹਿੰਦੀ ਹੈ। ਇਹਦੇ ਲਈ ਪਲਾਨ ਤੁਹਾਡਾ ਕੀ ਹੈ? ਅਗਰ ਇਹੋ ਜਿਹਾ ਕੁਝ ਹੁੰਦਾ ਹੈ, ਕੀ ਤੁਸੀਂ ਉਹਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਹੋ?
ਜੇ ਤੇਰਾਂ ਮਹੀਨੇ ਅਸੀਂ ਸ਼ਾਂਤਮਈ ਰਹਿ ਸਕਦੇ ਹਾਂ, ਉੱਥੇ ਏਜੰਸੀਆਂ ਦੀ ਪੂਰੀ ਢਿੱਲ ਲੱਗੀ ਸੀ ਵਾਇਲੈਂਟ ਕਰਨ ਦੀ ਸਾਨੂੰ, ਅਸੀਂ ਉੱਥੇ ਵਾਇਲੈਂਟ ਨਹੀਂ ਹੋਏ, ਤੇ ਇੱਥੇ ਫੀਲਡ ਵਿੱਚ ਵੀ ਅਸੀਂ ਪੀਸਫੁਲ ਰਹਿ ਸਕਦੇ ਹਾਂ। ਇੰਨਾ ਕੁ ਸਾਡਾ ਕੇਡਰ ਜਿਹੜਾ ਉਹ ਸਿਆਣਾ ਹੈ। ਅਸੀਂ ਕਿਸੇ ਕੀਮਤ ਤੇ ਵਾਇਲੈਂਸ ਟੋਲਰੇਟ ਨਹੀਂ ਕਰਾਂਗੇ, ਨਾ ਵਾਇਲੈਂਟ ਹੋਵਾਂਗੇ, ਨਾ ਕਿਸੇ ਨੂੰ ਵਾਇਲੈਂਟ ਹੋਣ ਦੇਵਾਂਗੇ।
ਨਹੀਂ ਸ਼ੋਰ ਕਿਵੇਂ ਕੀਤਾ ਕੀਤਾ ਕੋਈ ਐਸਾ ਮੈਸੇਜ
ਉਹ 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 ਸਾਡਾ ਕੰਮ, ਉਹ ਚਿੰਤਾ ਨਾ ਕਰੋ।
ਰਾਜੇਵਾਲ ਸਾਹਿਬ, ਪੰਜਾਬ ਦੇ ਬਾਰਾਂ ਹਜ਼ਾਰ ਪਿੰਡ ਹੈ। ਇੱਕ ਉਮੀਦਵਾਰ ਨੇ ਘੱਟੋ ਘੱਟ ਇੱਕ ਦਿਨ ਦੇ ਵਿੱਚ ਨਾਂ ਵਾਲੇ ਇੱਕ ਹਲਕੇ ਦੇ ਵਿੱਚ ਨੌ ਵਿਧਾਨ ਸਭਾ ਪੈਂਦੀਆਂ ਨੇ। ਹਰ ਥਾਂ ਤੇ ਉਹੀ ਸਵਾਲਾਂ ਦੇ ਜਵਾਬ ਪੁੱਛਣੇ ਤੇ ਉਹੀ ਸਵਾਲਾਂ ਦੇ ਜਵਾਬ ਦੇਣੇ। ਇਹ ਨਹੀਂ ਹੋ ਸਕਦਾ ਕਿ ਤੁਸੀਂ ਇੱਕ ਮੰਚ ਦਿਓ ਕਿ ਆਹ ਦਿਨ ਜਿਹੜੇ ਤੁਹਾਡੇ ਤੇਰਾਂ ਉਮੀਦਵਾਰ ਆ, ਸਾਡੇ ਕੋਲ ਆਉਣ, ਇਹਨਾਂ ਸਵਾਲਾਂ ਦੇ ਜਵਾਬ ਦੇ ਦੇਣ? ਜੇ ਉਹ ਨਹੀਂ ਆਉਂਦੇ ਤਾਂ ਅਗਲਾ ਐਕਸ਼ਨ ਪਲਾਨ ਨਹੀਂ ਹੋ ਸਕਦਾ ਸੀ?
ਨਹੀਂ, ਸਵਾਲ ਸਵਾਲ ਇਹ ਹੈ ਕਿ ਹਮ ਕਿਸੇ ਕੀਮਤ 'ਤੇ, ਅਸੀਂ ਕਿਸੇ ਕੀਮਤ ਤੇ ਨਹੀਂ ਚਾਹੁੰਦੇ ਵੀ BJP ਮੁੜ ਕੇ ਦੁਬਾਰਾ ਸਾਡੇ ਸਿਰ ਤੇ ਬੈਠੇ ਆ ਕੇ। ਅਸੀਂ BJP ਦਾ ਨੈਸ਼ਨਲ ਲੈਵਲ ਤੇ ਵਿਰੋਧ ਕਰ ਰਹੇ ਹਾਂ। ਅੱਜ ਸਾਡੇ ਬੰਦੇ ਬਿਹਾਰ 'ਚ ਗਏ ਆ, ਉੱਥੇ ਇੱਕ ਵੱਡੀ ਰੈਲੀ ਹੈ ਚੌਸਾ 'ਚ। ਇਸੇ ਤਰ੍ਹਾਂ ਹਰ ਰੋਜ਼ ਕਿਤੇ ਨਾ ਕਿਤੇ ਰੈਲੀਆਂ ਹੋ ਰਹੀਆਂ ਨੇ। ਅਸੀਂ BJP ਨੂੰ ਰੋਕਣਾ ਚਾਹੁੰਦੇ ਹਾਂ। ਜੇ BJP ਦੁਬਾਰਾ ਆ ਜਾਂਦੀ, ਅਸੀਂ ਸਮਝਦੇ ਹਾਂ ਜਿਸ ਤਰ੍ਹਾਂ ਦਾ ਰਵੱਈਆ BJP ਦਾ ਹੈਗਾ, ਕਿਸਾਨ ਇੱਥੇ ਸਿਕਿਉਰ ਨਹੀਂ। ਇਸ ਕਰਕੇ ਅਸੀਂ ਹਰ ਜਗ੍ਹਾ ਉਹਨਾਂ ਨੂੰ ਇਹ ਪਰੇਸ਼ਾਨੀ ਜ਼ਰੂਰ ਖੜੀ ਕਰਾਂਗੇ, ਹਰ ਪਿੰਡ 'ਚ ਜਾ ਕੇ। ਜਦ ਵੋਟ ਹਰ ਪਿੰਡ ਦੀ ਲੈਣੀ ਹੈ ਤੇ ਹਰ ਪਿੰਡ ਵਿੱਚ ਐਕਸਪਲੇਨ ਕਿਉਂ ਨਾ ਕਰਨ? ਹਰ ਬੰਦੇ ਨੂੰ ਪਤਾ ਲੱਗੇ ਕੀ ਕਹਿੰਦੇ ਨੇ। ਇੱਕ ਜਗ੍ਹਾ ਕਰ ਲਓ ਸਾਰਿਆਂ ਨੇ, ਤਾਂ ਜ਼ਰੂਰੀ ਨਹੀਂ ਵੀ ਟੀਵੀ ਤੇ ਦੇਖ ਕੇ ਸਾਰਿਆਂ ਨੇ ਉਹ ਤੋਂ ਮਨ ਬਣਾ ਲੈਣਾ। ਨਾ, ਇਹ ਨਹੀਂ। ਸਵਾਲ ਇਹ ਹੈ, ਜਦ ਉਹਨਾਂ ਨੇ ਹਰ ਪਿੰਡ 'ਚ ਜਾਣਾ ਤਾਂ ਹਰ ਪਿੰਡ 'ਚ ਉਹਨਾਂ ਨੂੰ ਜਵਾਬ, ਇਹ ਉਹਨਾਂ ਦਾ ਹੈਡੇਕ ਹੈ, ਕਿਵੇਂ ਜਵਾਬ ਦੇਣੇ ਆ।
ਵਿਰੋਧ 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 BJP ਦਾ ਕਰਨਾ, ਸਾਥ ਕਿਹੜੀ ਪਾਰਟੀ ਦਾ ਦੇਣਾ, ਇਹਦੇ ਲਈ ਕੀ ਅਪੀਲ ਰਹੇਗੀ?
ਕਾਂਗਰਸ ਦਾ ਮੈਨੀ
ਇਹਦੇ ਲਈ ਇਹਦੇ ਲਈ ਸਾਡੀ ਪਾਲਿਸੀ ਆ ਵੀ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾ ਦਿਓ, ਕੋਈ ਅਸੀਂ ਇੱਕ ਪਾਰਟੀ ਦੇ ਨਾਲ ਨਹੀਂ।
ਇਹ ਪੈਰਾਮੀਟਰ ਤੈਅ ਕਿਵੇਂ ਕੀਤਾ ਜੀ?
ਜੇ ਇਹ ਲੋਕਾਂ ਨੂੰ ਪਤਾ ਹੁੰਦਾ ਉਸ ਵੇਲੇ ਜਦੋਂ ਕੰਪੇਨ ਚੱਲਦੀ ਹੈ ਕਿ ਤੁਸੀਂ ਵੀ ਰੋਜ਼ ਰਿਪੋਰਟਾਂ ਛਾਪਣੀਆਂ ਨੇ ਵੀ ਕਿਹਦਾ ਹੱਥ ਉੱਤੇ ਹੈ, ਕਿਹੜਾ ਪਿੱਛੇ ਹੈ। ਜਦੋਂ ਤੁਸੀਂ ਇਹ ਛਾਪੋਗੇ, ਲੋਕੀ ਬਿਹਤਰ ਸਮਝਦੇ ਹੈ। ਸਾਡੀ ਰਾਏ ਹੈ ਵੀ BJP ਨੂੰ ਵੋਟ ਨਾ ਦਿਓ, ਜਿਹੜਾ ਵੀ ਵਿਨਿੰਗ ਕੈਂਡੀਡੇਟ ਹੋਵੇ, ਕਿਸੇ ਪਾਰਟੀ ਦਾ ਹੋਵੇ, ਉਹਨੂੰ ਆਪਣਾ ਵੋਟ ਦੇ ਦਿਓ ਤਾਂ ਕਿ ਵੋਟ ਖਰਾਬ ਨਾ ਹੋਵੇ।
ਬਾਕੀ ਪਾਰਟੀਆਂ ਠੀਕ ਲੱਗ ਰਹੀਆਂ BJP ਨੂੰ ਛੱਡ ਕੇ? ਤਿੰਨ ਪਾਰਟੀਆਂ ਸਿਰਫ ਅਕਾਲੀ ਦਲ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ।
ਉਹਨਾਂ ਦੇ ਨਹੀਂ, ਉਹਨਾਂ ਤੇ ਵੀ ਗਿਲੇ ਹੈਗੇ, ਪਰ ਜਿੰਨੀ ਬੁਰੀ ਸਾਡੇ ਨਾਲ ਇਹਨਾਂ ਨੇ ਕੀਤੀ ਹੈ, ਇਹ ਤਾਂ ਰਿਕਾਰਡ ਹੋ ਗਿਆ ਨਾ। ਤੁਸੀਂ ਡੈਮੋਕ੍ਰੇਸੀ ਹੈ, ਮੈਨੂੰ ਦੱਸੋ, ਅਸੀਂ ਗੱਲ ਕਰ ਰਹੇ ਸੀ ਫਰਾਂਸ ਵਿੱਚ ਉੱਥੇ ਦੇ ਕਿਸਾਨਾਂ ਨੇ ਐਜੀਟੇਸ਼ਨ ਕੀਤੀ ਆ, ਉਹਨਾਂ ਨੇ ਗੋਹਾ ਸੁੱਟਿਆ ਸੈਕਟਰੀਏਟ ਦੇ ਉੱਤੇ, ਉੱਥੇ ਵੀ ਸਿਕਿਉਰਿਟੀ ਫੋਰਸਿਸ ਸੀ, ਕਿਸੇ ਨੇ ਰੋਕਿਆ ਤੱਕ ਨਹੀਂ। ਉਹਨਾਂ ਨੇ ਇੱਕ ਸੜਕ ਪੱਟਤੀ, ਉੱਥੇ ਸਬਜ਼ੀ ਬੀਜਣ ਲੱਗ ਗਏ, ਕਿਸੇ ਨੇ ਸਿਕਿਉਰਿਟੀ ਫੋਰਸਿਸ ਨੇ ਤਸ਼ੱਦਦ ਨਹੀਂ ਕੀਤਾ। ਬੈਲਜੀਅਮ ਵਿੱਚ ਉਹਨਾਂ ਨੇ ਜਿਹੜਾ ਬਰਸਲ 'ਚ ਜਿਹੜਾ ਯੂਰਪੀਅਨ ਯੂਨੀਅਨ ਦਾ ਸੈਕਟਰੀਏਟ ਸੀ ਉਹ ਘੇਰ ਲਿਆ, ਕੋਈ ਕਿਸੇ ਨੇ ਤਸ਼ੱਦਦ ਨਹੀਂ ਕੀਤਾ। ਅਸੀਂ ਡੈਮੋਕ੍ਰੈਟਿਕਲੀ, ਪੀਸਫੁਲੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਹੁਣ ਸਾਰੇ ਦੁਨੀਆ ਨੂੰ ਪਤਾ ਹੈ ਵੀ ਦੁਨੀਆ ਦਾ ਸਭ ਤੋਂ ਵੱਧ ਪੀਸਫੁਲ ਐਜੀਟੇਸ਼ਨ ਸਾਡਾ ਸੀ ਦਿੱਲੀ ਵਾਲਾ। ਅਸੀਂ ਪੀਸਫੁਲੀ ਜਾ ਰਹੇ ਸੀ, ਸਾਨੂੰ ਸਾਡੀ ਰਾਜਧਾਨੀ 'ਚ ਜਾਣ ਨਹੀਂ ਦਿੱਤਾ। ਕਿਉਂ, ਅਸੀਂ ਵਿਦੇਸ਼ੀ ਹਾਂ? ਸਵਾਲ ਇਹ ਹੈ ਵੀ ਜਿਹੜੀ ਰੂਲਿੰਗ ਪਾਰਟੀ ਸੀ, ਉਹਨਾਂ ਨੇ ਅੱਜ ਤੱਕ ਦੇ ਸਾਰੇ ਰਿਕਾਰਡ ਬੀਟ ਕਰ ਦਿੱਤੇ ਕਿਸਾਨਾਂ ਨਾਲ ਦੁਸ਼ਮਣੀ ਲੈਣ ਲਈ, ਤੇ ਕਿਸਾਨਾਂ ਨੂੰ ਹੁਣ ਮੌਕਾ ਹੈ ਵੀ ਉਹ ਇਹਨਾਂ ਨੂੰ ਉਹਦੀ ਸਜ਼ਾ ਦੇਣ।
ਰਾਜੇਵਾਲ ਸਾਹਿਬ, ਫਿਰ ਅਗਰ BJP ਨੂੰ ਵੋਟ ਨਹੀਂ ਪਾਉਣੀ ਤਾਂ ਫਿਰ ਇੰਡੀਆ ਬਲਾਕ ਨੂੰ ਇਨਡਾਇਰੈਕਟਲੀ ਸਮਰਥਨ ਇਹਨੂੰ ਕਿਹਾ ਜਾਏਗਾ। BJP ਦੇ ਲੀਡਰ ਵੀ ਇਹ ਗੱਲ ਕਹਿਣਗੇ ਕਿ ਤੁਸੀਂ ਇਨਡਾਇਰੈਕਟਲੀ ਕਰ ਰਹੇ ਹੋ। ਕੀ ਇਹ ਇਸ ਤਰੀਕੇ ਨਾਲ?
ਸਾਰੇ ਦੇਸ਼ ਵਿੱਚ ਸਾਰੇ ਸਾਰੇ ਇਕੱਠੇ ਨਹੀਂ ਹਨ, ਕੋਈ ਇਕੱਲੇ ਇਕੱਲੇ ਵੀ ਲੜ ਰਹੇ ਨੇ, ਤਾਂ ਸਾਰੇ ਦੇਸ਼ ਦੀ ਗੱਲ ਹੈ। ਅਸੀਂ BJP ਹਰਾਉਣੀ ਹੈ, ਕੋਈ ਹੋਵੇ, ਅਸੀਂ BJP ਨੂੰ ਹਰਾਉਣਾ ਇਹ ਸਾਡਾ ਪਹਿਲਾ ਨਿਸ਼ਾਨਾ ਹੈ।
ਹੂੰ ਇੰਡੀਆ ਬਲਾਕ ਤਾਂ ਇਕੱਠਾ ਹੀ ਹੈ ਨਾ।
BJP ਹਰਾਉਣੀ ਔਰ ਜਿਹੜਾ ਵਿਨਿੰਗ ਕੈਂਡੀਡੇਟ ਆ ਉਹਨੂੰ ਵੋਟ ਪਾਉਣੀ, ਇਹ ਸਾਡਾ ਮੰਤਰ ਹੈ।
ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਕਿ ਸਵਾਮੀਨਾਥਨ ਰਿਪੋਰਟ ਨੂੰ ਇੰਪਲੀਮੈਂਟ ਕਰਨ ਦੀ ਗੱਲ ਕਾਂਗਰਸ ਨੇ ਕਹੀ ਹੈ।
ਮੈਨੀਫੈਸਟੋਜ਼, ਮੇਰੇ ਕੋਲ ਇੱਕ ਪਾਰਟੀ ਦੇ ਕੁਝ ਅਹੁਦੇਦਾਰ ਆਏ, ਉਹਨਾਂ ਨੇ ਮੈਨੂੰ ਕੁਝ ਲਿਖਤੀ ਦਿੱਤਾ ਵੀ ਅਸੀਂ ਜਿਹੜਾ ਹੈਗਾ ਅਸੀਂ ਤੁਹਾਡੀ ਜਿਹੜੀ ਮਿਨੀਮਮ ਐਮਐਸਪੀ ਦੀ ਹੈਗੀ ਆ ਮੰਗ, ਉਹ ਅਸੀਂ ਪੂਰੀ ਕਰਾਂਗੇ। ਮੈਂ ਕਿਹਾ ਮੈਨੂੰ ਦੱਸਿਓ ਵੀ ਇਹ ਕੋਈ ਲੀਗਲ ਡਾਕੂਮੈਂਟ ਹੈ? ਹਰ ਵਾਰੀ ਜਦੋਂ ਇਲੈਕਸ਼ਨ ਆਉਂਦੀ ਹੈ ਤੁਸੀਂ ਮੈਨੀਫੈਸਟੋ ਜਾਰੀ ਕਰਦੇ ਹੋ, ਫਿਰ ਮੁੱਕਰ ਜਾਂਦੇ ਹੋ। ਆ ਰੂਲਿੰਗ ਪਾਰਟੀ ਨੇ ਵਾਅਦਾ ਕੀਤਾ ਹੋਇਆ ਆਪਣੇ ਮੈਨੀਫੈਸਟੋ ਚੌਦਾਂ ਦੇ ਵਿੱਚ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਨ ਦਾ, ਤੇ ਹੁਣ ਕਹਿੰਦੇ ਚੁਣਾਵੀ ਜੁਮਲਾ ਸੀ।
ਚੌਦਾਂ ਦੇ ਵਿੱਚ ਕੀਤਾ ਸੀ।
ਇਹਨਾਂ ਨੇ ਕਰਜ਼ਾ ਮਾਫੀ ਦਾ ਵਾਅਦਾ ਕੀਤਾ ਹੋਇਆ।
ਤੁਸੀਂ ਖਾਰਜ ਕਰਦੇ ਹੋ ਕਾਂਗਰਸ ਦਾ ਮੈਨੀਫੈਸਟੋ?
ਹਾਂਜੀ,
ਖਾਰਜ ਕਰਦੇ ਹੋ ਕਾਂਗਰਸ ਦਾ ਮੈਨੀਫੈਸਟੋ ਜੀ?
ਨਹੀਂ ਖਾਰਜ ਕਿਸੇ ਨੂੰ ਨਹੀਂ ਕਰਦੇ, ਕਰਨ ਦੇ ਵਾਅਦੇ, ਪਰ ਸਾਡੀ ਇਹ ਮੰਗ ਹੈ ਵੀ ਕੋਈ ਲੀਗਲ ਡਾਕੂਮੈਂਟ ਡਿਕਲੇਅਰ ਕਰੋ ਇਹਨੂੰ, ਤਾਂ ਕਿ ਜਦੋਂ ਕੋਈ ਪਾਰਟੀ ਮੁੱਕਰ ਜਾਂਦੀ ਹੈ ਉਹ ਤੋਂ ਆਪਣੇ ਕੀਤੇ ਵਾਅਦੇ ਤੋਂ, ਜੇ ਉਹ ਰਾਜ ਭਾਗ 'ਚ ਆ ਜਾਂਦੀ ਹੈ ਫਿਰ ਮੁੱਕਰ ਜੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕੇ। ਐਵੇਂ ਫੋਕੇ ਵਾਅਦੇ ਕਰ ਲੈਣ ਨਾਲ ਲੋਕਾਂ ਨੂੰ ਗੁਮਰਾਹ ਕਰਕੇ ਵੋਟ ਲੈਣਾ ਇਹ ਠੀਕ ਨਹੀਂ।
ਬਹੁਤ ਸਾਰੇ ਮੁੱਦੇ ਪਾਣੀਆਂ ਦੇ ਵੀ ਸੀਗੇ, ਪਾਣੀਆਂ ਨੂੰ ਲੈ ਕੇ ਵੀ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਅੰਦੋਲਨ ਛੇੜਨ ਦੀ ਗੱਲ ਕੀਤੀ, ਪਰ ਇਹ ਪੂਰੇ ਇਸ ਚੀਜ਼ ਦੇ ਵਿੱਚ ਦੇਖ ਰਹੇ ਹਾਂ ਕਿ ਕਿਤੇ ਵੀ ਉਸ ਚੀਜ਼ ਦਾ ਜ਼ਿਕਰ ਨਹੀਂ ਕੀਤਾ ਗਿਆ।
ਦੇਖੋ, ਜਦੋਂ
ਜਾਂ dam safety dam safety act
ਤੁਸੀਂ ਚੰਡੀ ਚੰਡੀ
dam safe
ਉਸੀ ਡੈਮ ਸੇਫਟੀ ਐਕਟ ਉਹੀ ਹੈ।
ਤੁਸੀਂ ਚੰਡੀਗੜ੍ਹ ਦਾ ਜ਼ਿਕਰ ਕੀਤਾ, ਤੁਸੀਂ ਨਹਿਰੀ ਪਾਣੀ ਦਾ ਜ਼ਿਕਰ ਕਰ ਰਹੇ ਸੀ ਸਰ, ਹਨਾ?
ਨਹੀਂ ਨਹੀਂ, ਉਹ ਉਹ ਫਿਲਹਾਲ ਚੋਣਾਂ ਆ ਗਈਆਂ।
ਉਹ ਉਹ ਚੀਜ਼ਾਂ ਵੀ ਤੁਹਾਡੀਆਂ ਇਸ ਦੇ ਵਿੱਚ ਨਜ਼ਰ ਨਹੀਂ ਆ ਰਹੀਆਂ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ,
ਇਹ ਭਾਖੜਾ ਡੈ- ਭਾਖੜਾ ਡੈਮ ਲਿਖਿਆ ਜੀ ਉਹਦੇ ਵਿੱਚ ਉਹੀ ਹੈ।
ਇਹ ਵੀ ਨਹੀਂ, ਮੈਂ ਜਵਾਬ ਦਿੰਦਾ ਇਹਨਾਂ ਨੂੰ।
ਹਾਂਜੀ ਹਾਂਜੀ
ਇਸ ਵੇਲੇ ਇਲੈਕਸ਼ਨ ਡਿਕਲੇਅਰ ਹੋ ਗਈ, ਹੁਣ ਕੋਈ ਲੜਾਈ ਦਾ ਸਮਾਂ ਹੈ? ਅਸੀਂ ਇਲੈਕਸ਼ਨ ਨਹੀਂ, ਇਹ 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 ਸਮਾਂ ਹੀ ਇਸੇ ਦਾ, ਇਹ ਸਮਾਂ ਹੀ ਇਸੇ ਦਾ, ਇਲੈਕਸ਼ਨ ਦਾ ਸਮਾਂ, ਉਹਨਾਂ ਤੇ ਸਵਾਲ ਕਰਨੇ ਜ਼ਰੂਰੀ ਨੇ।
ਸਰ, ਇਲੈਕਸ਼ਨ ਡਿਕਲੇਅਰ ਤਾਂ ਇਹਨਾਂ ਦੇ ਲਈ ਵੀ ਸਮਾਂ ਨਿਕਲ ਗਿਆ ਸਰ। ਇਹ ਵੀ ਇਲੈਕਸ਼ਨ ਦਾ ਮੁੱਦਾ, ਉਹ ਵੀ ਇਲੈਕਸ਼ਨ ਦਾ ਮੁੱਦਾ ਜੀ। ਚੰਡੀਗੜ੍ਹ ਦਾ ਮੁੱਦਾ ਇਲੈਕਸ਼ਨ ਦੇ ਸਮੇਂ ਚੁੱਕਣਾ ਜ਼ਰੂਰੀ ਹੈ ਜਾਂ ਨਹੀਂ?
ਚੰਡੀਗੜ੍ਹ ਦਾ ਮੁੱਦਾ ਲੜਾਂਗੇ, ਲੜਾਂਗੇ ਨਾ, ਪਾਣੀ ਦਾ ਮੁੱਦਾ ਛੱਡਿਆ। ਪਾਣੀਆਂ ਦੀ ਤਾਂ ਅਸੀਂ ਇੰਨੇ ਚਿੰਤਤ ਹਾਂ, ਐਸੀ ਸਥਿਤੀ ਭੈੜੀ ਹੈ। ਲੇਟੈਸਟ ਰਿਪੋਰਟ ਜਿਹੜੀ ਨਵੀਂ ਆ ਗਈ ਉਹ ਇਹ ਆ ਵੀ ਸੌ ਮੀਟਰ ਤੋਂ ਹੇਠਾਂ ਜਿਹੜਾ ਧਰਤੀ ਹੇਠਲਾ ਪਾਣੀ ਹੈ ਪੰਜਾਬ ਦਾ, ਉਹ ਨਾ ਪੀਣ ਦੇ ਲਾਇਕ ਹੈ, ਨਾ ਉਹ ਫਸਲਾਂ ਨੂੰ ਲਾਉਣ ਦੇ ਲਾਇਕ ਹੈ।
ਜੀ
ਔਰ ਆਹ ਝੋਨੇ ਦੀ ਫਸਲ ਤੇ ਬਾਅਦ ਅਸੀਂ ਉੱਥੇ ਜਾ ਰਹੇ ਹਾਂ। ਹੁਣ ਢਾਈ ਸੌ ਫੁੱਟ ਤੇ ਪਾਣੀ ਦਾ ਬੋਰ ਹੋਏ ਹੋਏ ਨੇ। ਜਦੋਂ ਉਹਦੀ ਅਗਲੀ ਲੇਅਰ ਹੈ, ਉਹ ਵਿਚਾਲੇ ਫਿਰ ਇੱਕ ਪੱਥਰ ਦੀ ਲੇਅਰ ਆ ਜਾਂਦੀ ਹੈ ਧਰਤੀ ਦੇ ਵਿੱਚ, ਫਿਰ ਉਹ ਜਾਂਦੀ ਹੈ ਸਾਢੇ ਛੇ ਸੌ ਫੁੱਟ ਤੇ ਅੱਗੇ, ਫਿਰ ਉਹ ਲੇਅਰ ਆ ਜਾਂਦੀ ਹੈ ਜਿਹਦੇ ਵਿੱਚ ਲੈਡ ਹੈ, ਨਾਈਟ੍ਰੇਟਸ ਨੇ, ਔਰ ਉਹ ਬੜੀ ਖਤਰਨਾਕ ਹੈ।
ਸਾਇੰਸ।
ਇਸ ਕਰਕੇ ਇਹ ਨਹੀਂ ਵੀ ਇਹ ਇਸ਼ੂ ਸਾਡੇ ਲਈ ਅਸੀਂ ਛੱਡ ਦਿੱਤਾ ਨਾ। ਇਲੈਕਸ਼ਨ ਹੈ, ਇਹ ਤੋਂ ਬਾਅਦ ਅਸੀਂ ਕਰਾਂਗੇ ਸ਼ੁਰੂ, ਉਹ ਵੀ ਲੜਾਈ ਸ਼ੁਰੂ ਕਰਾਂਗੇ। ਔਰ ਸਾਡੇ ਲਈ ਬੜੀ, ਸਾਡੇ ਲਈ ਨਹੀਂ, ਸਾਰੇ ਪੰਜਾਬੀਆਂ ਲਈ ਜ਼ਿੰਦਗੀ ਮੌਤ ਦਾ ਸਵਾਲ ਹੈ, ਕਿਉਂਕਿ ਪੰਜਾਬ ਨੰਬਰ ਇੱਕ ਹੈ।
ਪਰ ਚੰਡੀਗੜ੍ਹ ਦੇ ਮੁੱਦੇ ਤੇ ਨਹੀਂ ਤੁਹਾਨੂੰ ਲੱਗਦਾ ਕਿ, ਕਿਉਂਕਿ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੇ ਹੱਥ ਹੈ ਕਿ ਜਿਹੜੀ ਵੀ ਸਿਆਸੀ ਪਾਰਟੀ, ਚਾਹੇ BJP ਹੈ, ਕਾਂਗਰਸ ਹੈ, ਅਕਾਲੀ ਦਲ ਹੈ, ਆਮ ਆਦਮੀ ਪਾਰਟੀ ਹੈ, ਚੰਡੀਗੜ੍ਹ ਦੇ ਮੁੱਦੇ ਤੇ ਵੀ ਘੱਟੋ ਘੱਟ ਸਟੈਂਡ ਸਪਸ਼ਟ ਕਰਾਇਆ ਜਾਵੇ ਕਿ ਤੁਸੀਂ ਉੱਥੇ ਜਾ ਕੇ ਕੀ ਕਰੋਗੇ।
ਦੇਖੋ, ਉਹ ਉਹ ਜਿਹੜਾ ਸੀ, ਜਦੋਂ ਅਸੀਂ ਪੰਜ ਜਥੇਬੰਦੀਆਂ ਸੀ ਇਕੱਠੀਆਂ, ਉਹ ਸਾਡਾ ਸਟੈਂਡ ਸੀ, ਅਸੀਂ ਪੰਜਾਂ ਨੇ ਫੈਸਲਾ ਕੀਤਾ ਸੀ। ਜਦੋਂ ਤੋਂ ਬਾਅਦ ਅਸੀਂ ਆ ਗਏ SKM 'ਚ, ਤਾਂ SKM ਦੇ ਡਿਸਿਪਲਿਨ 'ਚ ਹਾਲੇ ਉਹ ਡਿਸਕਸ ਨਹੀਂ ਕੀਤਾ। ਉਹ ਜਦੋਂ ਇਲੈਕਸ਼ਨ ਲੰਘ ਗਈ, ਹਾਂ, ਸਾਰੇ ਸਹਿਮਤ ਨੇ ਵੀ ਇਲੈਕਸ਼ਨ ਲੰਘੀ ਤੇ ਬਾਅਦ ਇਹਦੇ।